ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਸ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਾਣ ਕੀ ਸ਼ਬਦ ਹੁੰਦਾ? ਕਾਣ ਸਾਡੇ ਇੱਧਰ ਪਿੰਡਾਂ ਵਿੱਚ ਬੋਲੀ ਜਾਂਦੀ ਹੈ ਵੀ ਫਲਾਣੇ ਬੰਦੇ ਵਿੱਚ ਕਾਣ ਹੈ। ਇੱਕ ਤਾਂ ਹੁੰਦਾ ਨਾ ਕਾਣ, ਜਿਵੇਂ ਆਪਾਂ ਕਹਿੰਦੇ ਬੇਰ ਕਾਣਾ, ਫਲ ਕਾਣਾ, ਉਹਦੇ ਵਿੱਚ ਕੋਈ ਕਿਰਮ ਹੋ ਜਾਣੇ, ਕਿਰਮ ਮਰ ਜਾਂਦਾ, ਬਾਅਦ ਵਿੱਚ ਜ਼ਖਮ ਜਾ ਹੋ ਕੇ ਸੁੱਕ ਜਾਂਦਾ, ਉਹਨੂੰ ਕਾਣਾ ਕਹਿੰਦੇ ਨੇ। ਕਾਲਾ ਹੋ ਕੇ ਕਾਣਾ ਹੋ ਜਾਂਦਾ, ਕਾਣਾ ਹੋ ਕੇ ਫਿਰ ਕਾਲਾ ਹੋ ਜਾਂਦਾ। ਇੱਕ ਹੁੰਦਾ ਕਾਣ। ਕਾਣ ਹੁੰਦਾ ਮਤਲਬ ਜਿਵੇਂ ਮਿਸਤਰੀ ਕੰਧ ਕੱਢਦੇ ਨੇ, ਉਹਦੇ ਵਿੱਚ ਟੇਢਾ ਮੇਢਾ ਹੋ ਜਾਣਾ, ਉਹਨੂੰ ਕਹਿੰਦੇ ਕਾਣ ਪੈ ਗਿਆ। ਸਿਰ ਦੀਜੈ ਕਾਣ ਨਾ ਕੀਜੈ, ਵੀ ਟੇਢਾ ਨਹੀਂ ਹੋਣਾ। ਮਹਾਰਾਜ ਕਹੇ ਤਾਂ ਵੀ ਇਹ ਗੱਲ ਕਰਿਆ ਕਰ ਭਾਈ, ਹੱਸ ਕੇ ਕਹਿ ਦੇਣਾ ਚਾਹੇ ਮਹਾਰਾਜ ਸੱਤ ਵਚਨ ਸੱਤ ਵਚਨ। ਸੋ ਇਹਨੂੰ ਕਹਿੰਦੇ ਸਿਰ ਦੀਜੈ ਕਾਣ ਨਾ ਕੀਜੈ। ਮਹਾਰਾਜ ਕਹਿੰਦੇ ਸਿਰ ਦੇਣ ਵੇਲੇ ਵੀ ਕਾਣ ਨਾ ਕਰਨੀ। ਬਹੁਤੇ ਕਹਿੰਦੇ ਨੇ ਵੀ ਇਹ ਅੰਦਰਲੀ ਗੱਲ ਹੈ ਜੀ, ਕਹਿੰਦੇ ਸਿਰ ਦੇਣ ਦੀ ਗੱਲ ਨਹੀਂ, ਇਹ ਅੰਦਰਲੀ ਗੱਲ ਵੀ ਹੈ, ਬਾਹਰਲੀ ਵੀ ਹੈ। ਸੰਗਤ ਜੀ, ਗੁਰੂ ਘਰ ਦੇ ਵਿੱਚ ਜੇ ਸਰੀਰ ਦੇਣ ਦੀ ਗੱਲ ਚੱਲੀ ਹੈ, ਉੱਥੇ ਸਰੀਰ, ਬਾਡੀ, ਇਹ ਸਿਰ, ਇਹ ਸਭ ਕੁਝ ਦੇਣਾ ਪਊਗਾ। ਤਨ ਮਨ ਧਨ ਸੌ ਸੌ ਗੁਰ ਕੋ ਹੁਕਮ ਮੰਨਿਆ ਪਾਈਏ। ਤਨ ਮਨ ਧਨ, ਧਨ ਵੀ ਮੰਗਦਾ ਗੁਰੂ, ਕਦੇ ਤਨ ਮੰਗਦਾ ਫਿਰ ਮਨ ਵੀ ਮੰਗਦਾ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਸਭ ਗੁਰੂ ਨੂੰ ਸੌਂਪਣਾ ਕਾਹਦੇ ਵਾਸਤੇ? ਵੀ ਮੈਂ ਸੰਸਾਰ ਦੇ ਉੱਤੇ ਆਇਆ ਤੇ ਮੇਰਾ ਭਲਾ ਹੋ ਜਾਵੇ। ਕਿਉਂਕਿ ਜਿਹੜੇ ਬੰਦੇ ਸੰਗਤ ਜੀ ਗੁਰਬਾਣੀ ਨੂੰ ਮੰਨਦੇ ਨੇ, ਉਹ ਤਾਂ ਪਤਾ ਕੀ ਸੋਚਦੇ ਨੇ ਵੀ ਜਿਹੜਾ ਮੇਰਾ ਗੁਰੂ ਕਹਿੰਦਾ ਸਭ ਸੱਚ ਹੈ। ਜਿਹੜੇ ਬੰਦੇ ਥੋੜ੍ਹਾ ਜਿਹਾ ਕੱਚ ਪਿੱਲ ਜਾਏ, ਜਿਨ ਮੁਖ ਹੋਰ ਮਨ ਹੋਰ ਸੇ ਕਾਂਢੇ ਕੱਚੇ ਆ, ਉਹ ਆਪਦੇ ਜਿਹੜੀ ਜਿਹੜੀਆਂ ਗੱਲਾਂ ਉਹ ਕਰ ਸਕਦੇ ਨੇ, ਨਿਭਾ ਸਕਦੇ ਨੇ, ਉਹ ਤਾਂ ਕਹਿੰਦੇ ਨੇ ਸੱਚ ਹੈ। ਜਿਹੜੀਆਂ ਉਹ ਨਿਭਾ ਨਹੀਂ ਸਕਦੇ, ਉਹ ਕਹਿੰਦੇ ਇਹ ਤਾਂ ਐਵੇਂ ਹੀ ਨੇ। ਜਿਹੜਾ ਗੁਰੂ ਨਾਲ ਪਿਆਰ ਕਰਦਾ ਉਹ ਕਹਿੰਦਾ ਜੋ ਵੀ ਜੋ ਵੀ ਮੇਰਾ ਗੁਰੂ ਬੋਲਦਾ ਉਹ ਸੱਚ ਹੀ ਹੈ।
ਸੋ ਕਦੇ ਬਾਹਰਲਾ ਅਸਰ ਵੀ ਮੰਗਦਾ ਮਹਾਰਾਜ ਪਾਤਸ਼ਾਹ, ਕਦੇ ਅੰਦਰਲਾ ਵੀ ਮੰਗਦਾ। ਹੁਣ ਬੰਦਗੀ ਕਰਨੀ ਜੇ ਥੋੜ੍ਹੀ ਜੀ ਆਪਾਂ ਨੂੰ, ਇੱਕ ਤਾਂ ਹੁੰਦਾ ਨਾ ਨੀਂਦ ਪੂਰੀ ਕਰਨੀ ਜਿਹੜੀ ਕਿ ਜ਼ਰੂਰੀ ਹੈ, ਇੱਕ ਆਨੇ ਬਹਾਨੇ ਥੋੜ੍ਹਾ ਜਿਹਾ ਬਸ ਉਹ ਆਇਆ ਵੀ ਨਾਲ ਤਾਂ ਛੇ ਸੱਤ ਘੰਟੇ ਰਾਤ ਨੂੰ ਸੌ ਲਏ, ਨਾਲੇ ਦਿਨੇ ਸੌ ਲਏ, ਜਦੋਂ ਅੰਮ੍ਰਿਤ ਵੇਲੇ ਥੋੜ੍ਹਾ ਜਿਹਾ ਝੂਟਾ ਆਇਆ ਤਾਂ ਜਾਣੀ ਕਿ ਵੀ ਇਹ ਤਾਂ ਵੀ ਨਹੀਂ, ਇਹ ਨਹੀਂ ਨੀਂਦ ਮੈਨੂੰ ਪਾਠ ਕਰਨ ਦੀ, ਇਹ ਨੀਂਦ ਨਹੀਂ ਮੈਨੂੰ ਪਾਠ ਕਰਨ ਦੀ, ਬਹਾਨਾ ਸਹਿਮਤ ਹੋ ਜਾਣਾ ਗਲਤ ਢਿੱਲੇ ਵਿਚਾਰਾਂ ਨਾਲ। ਵੱਧ ਤੋਂ ਵੱਧ ਨੀਂਦ ਆਵੇਗੀ ਸੰਗਤ ਜੀ, ਨੀਂਦ ਆ ਕੇ ਝੂਟਾ ਜਿਹਾ ਪੈ ਕੇ ਵੱਧ ਤੋਂ ਵੱਧ ਅੱਧੀ ਮਿੰਟ, ਘੰਟ ਮਿੰਟ, ਪੰਜ ਮਿੰਟ ਅੱਖ ਲੱਗ ਜੇ, ਕੀ ਹੋ ਜੂਗਾ? ਕੁਛ ਨਹੀਂ। ਤੁਸੀਂ ਕਿਹੜਾ ਕਿਸੇ ਕੰਧ ਤੇ ਬੈਠੇ ਹੋ ਵੀ ਜਾਣੀ ਕਿ ਥੱਲੇ ਨੀਂਦ ਆਉਣ ਨਾਲ ਦੜਕ ਦੇਣੇ ਥੱਲੇ ਡਿੱਗ ਕੇ ਤੁਹਾਡਾ ਕੁਛ ਟੁੱਟ ਜਾਏਗਾ? ਕੁਛ ਨਹੀਂ ਹੁੰਦਾ। ਇੱਕ ਬਹਾਨਾ ਨਾ ਬਣਾ ਕਰੋ, ਨੀਂਦ ਆ ਜਾਂਦੀ ਹੈ, ਨੀਂਦ ਆ ਜਾਂਦੀ ਹੈ। ਪਰ ਗੱਲ ਉਹ ਹੈ ਸੰਗਤ ਜੀ ਵੀ ਜਿੰਨੀ ਕੁ ਨੀਂਦ ਲੈਣੀ ਆ ਉਹ ਜ਼ਰੂਰੀ ਹੈ। ਥੋੜ੍ਹੇ ਜਿਹਾ ਕਿਸੇ ਵੀ ਕੰਮ ਦੇ ਵਿੱਚ ਹੈ ਨੀਂਦਰਾਂ ਤਿਆਗਣੀਆਂ ਪੈਂਦੀਆਂ ਨੇ, ਹਰ ਇੱਕ ਹਰ ਇੱਕ ਕੰਮ ਦੇ ਵਿੱਚ, ਹਰ ਇੱਕ ਮੈਦਾਨ ਵਿੱਚ। ਸੋ ਸਿਰ ਦੀਜੈ ਕਾਣ ਨਾ ਕੀਜੈ। ਬੰਦਗੀ ਵੀ ਸੰਗਤ ਜੀ ਇਸ ਤਰ੍ਹਾਂ ਹੀ ਹੈ ਵੀ ਜਿਹੜਾ ਬੰਦਗੀ ਨਾਮ ਸਿਮਰਨ ਕਰਨਾ ਉਹਦੇ ਦ੍ਰਿੜਤਾ ਜ਼ਰੂਰੀ ਹੈ ਵੀ ਕਾਣ ਨਹੀਂ ਕਰਨੀ। ਅੰਮ੍ਰਿਤ ਵੇਲੇ ਉੱਠਣਾ ਵੀ ਮੈਂ ਉੱਠਣਾ ਹੀ ਉੱਠਣਾ, ਦ੍ਰਿੜ ਸੰਕਲਪ ਕਰਨਾ। ਜੇ ਮਹਾਰਾਜ ਕਹਿੰਦੇ ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਾਰ ਚਿੱਤ ਮੈਂ ਜੁੱਧ ਵਿਚਾਰੈ, ਦੇਹ ਨਿਤ ਨਾ ਨਿਤ ਰਹਿ ਜਸ ਨਾਵ ਚੜੈ ਭਵ ਸਾਗਰ ਤਾਰੈ। ਦੇਹ ਨੂੰ ਅਨਿੱਤ ਜਾਣਨਾ ਵੀ ਇਹ ਦੇਹੀ ਨੂੰ, ਇਹ ਬੰਦੇ ਇਹ ਦੇਹ ਤੋਂ ਕੰਮ ਲੈ ਲੈ, ਇਹ ਤੇਰਾ ਘੋੜਾ ਹੈ, ਤੇਰਾ ਸਫ਼ਰ ਕਰਨ ਵਾਸਤੇ ਤੈਨੂੰ ਮਿਲਿਆ ਹੈ, ਸਫ਼ਰ ਕੰਮ ਕਰਨ ਵਾਸਤੇ ਤੈਨੂੰ ਮਿਲਿਆ ਘੋੜੇ ਤੋਂ, ਇਹਦੇ ਉੱਤੇ ਤੇਰਾ ਮਨ ਸਵਾਰ ਹੈ, ਤੇਰੀ ਰੂਹ ਸਵਾਰ ਹੈ, ਇਹ ਤੋਂ ਕੰਮ ਲੈ ਲੈ, ਜਿੰਨਾ ਇਹ ਤੋਂ ਕੰਮ ਲੈ ਲੇਗਾ ਤੇਰੇ ਵਾਸਤੇ ਠੀਕ ਹੈ, ਤੇਰਾ ਕਾਰਜ ਸੰਵਾਰਨ ਵਾਸਤੇ ਮਿਲੀ ਹੈ ਤੈਨੂੰ ਇਹ ਦੇਹੀ। ਮਹਾਰਾਜ ਦੇ ਘਰ, ਗੁਰੂ ਘਰ ਦੇ ਵਿੱਚ ਦੋ ਚੀਜ਼ਾਂ ਨੇ, ਜਾਂ ਤਾਂ ਧਰਮ ਦੀ ਖਾਤਰ, ਸਮਾਜ ਦੀ ਖਾਤਰ, ਸੰਸਾਰ ਦੀ ਖਾਤਰ, ਲੋਕਾਂ ਦੇ ਭਲੇ ਦੀ ਖਾਤਰ ਲੜ ਕੇ ਮਰ ਜਾ, ਤਾਂ ਵੀ ਤੇਰਾ ਭਲਾ ਹੋਊਗਾ, ਸ਼ਹੀਦਾਂ ਦੀ ਗਤੀ ਪ੍ਰਾਪਤ ਹੋਏਗੀ। ਜਾਂ ਫਿਰ ਜੋਬਨ ਜਾਂਦੇ ਨਾ ਡਰਾਂ ਜਿਸੇ ਪ੍ਰੀਤ ਨਾ ਜਾਏ। ਫਰੀਦ ਸਾਹਿਬ ਕਹਿੰਦੇ ਨੇ ਮੈਂ ਜੋਬਨ ਜਾਂਦੇ ਆਪਦਾ ਸਰੀਰ ਦਾ ਮੈਂ ਇੱਕ ਇੱਕ ਪਲ, ਭਾਵੇਂ ਸਰੀਰ ਤੇ ਜਿੰਨਾ ਮਰਜੀ ਕਸ਼ਟ ਆਵੇ, ਆਲਸ ਆਵੇ, ਇਹ ਮੇਰਾ ਸਰੀਰ ਜਾਂਦਾ ਆਲਸ ਆਵੇ, ਸਰੀਰ ਜਾਂਦਾ ਜਾਏ, ਪਰ ਪਰਮੇਸ਼ਰ ਦੀ ਪ੍ਰੀਤ ਨਾ ਜਾਵੇ, ਗੁਰੂ ਦੀ ਪ੍ਰੀਤ ਨਾ ਜਾਵੇ। ਅੰਮ੍ਰਿਤ ਵੇਲਾ ਸੰਭਾਲਣੀ ਸੰਭਾਲਣਾ, ਇੰਨੀ ਬਾਣੀ ਪੜ੍ਹਨੀ ਪੜ੍ਹਨਾ, ਸ਼ਬਦ ਸੁਰ ਦਾ ਅਭਿਆਸ ਕਰਨੀ ਕਰਨਾ। ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ, ਇਸ ਤਰ੍ਹਾਂ ਆਨੰਦ ਵਿੱਚ ਰਹਿ ਕੇ ਜਾਪ ਕਰਨੀ ਕਰਨਾ, ਸ਼ਬਦ ਦੀ ਕਰੜੀ ਕਮਾਈ ਕਰਨੀ ਕਰਨੀ।
ਸੋ ਇਸ ਤਰ੍ਹਾਂ ਕਿਤੇ ਕਾਣ ਨਹੀਂ ਕਰਨੀ। ਜੇ ਆਪਾਂ ਨੇ ਦ੍ਰਿੜ ਸੰਕਲਪ ਕਰ ਲਿਆ ਨਾ ਵੀ ਆਪੇ ਅੰਮ੍ਰਿਤ ਵੇਲੇ ਜਾਗਣਾ ਹੈ, ਤਾਂ ਸੰਗਤ ਜੀ ਪੂਰਾ ਦ੍ਰਿੜਤਾ ਹੋਣੀ ਚਾਹੀਦੀ ਹੈ। ਹੈ ਬੰਦੇ ਦੇ ਵਿੱਚ ਸਭ ਕੁਛ, ਇੰਨੀ ਪਾਵਰ ਹੈ ਨਾ ਬੰਦੇ ਵਿੱਚ, ਜੇ ਉਹ ਕਹੇ ਵੀ ਮੈਂ ਵਰਤਣੀ ਹੈ ਪਾਵਰ। ਉਹ ਜਿਵੇਂ ਮੰਨ ਲਓ ਕੋਈ ਟ੍ਰੇਨ ਹੈ, ਟ੍ਰੇਨ ਦੇ ਵਿੱਚ ਨਾ ਆਪਾਂ ਸਫ਼ਰ ਕਰ ਰਹੇ ਹਾਂ ਤੇ ਟ੍ਰੇਨ ਦੇ ਵਿੱਚ ਸਫ਼ਰ ਬਹੁਤ ਤੇਜ਼ ਚੱਲ ਰਹੀ ਹੈ ਟ੍ਰੇਨ। ਜੇ ਆਪਾਂ ਨੂੰ ਕੋਈ ਕਹੇ ਕਿ ਚੱਲਦੀ ਟ੍ਰੇਨ ਵਿੱਚ ਛਾਲ ਮਾਰ ਜਾ, ਆਪਾਂ ਕਹਾਂਗੇ ਮਰਨਾ ਹੈ ਮੈਂ ਛਾਲ ਮਾਰ ਕੇ, ਮੈਂ ਲੱਤਾਂ ਤੜਵਾਉਣੀਆਂ ਨੇ, ਮੈਂ ਜਾਨ ਗਵਾਉਣੀ ਆ ਉਹਦੀ, ਡਰ ਲੱਗੇਗਾ। ਪਰ ਜਾਂ ਟ੍ਰੇਨ ਵਿੱਚੋਂ ਛਾਲ ਮਾਰਨ ਦੀ ਤਾਕਤ ਹੈ ਆਪਣੇ ਵਿੱਚ ਅਜੇ, ਉਹ ਛੁਪ ਛੁਪੀ ਹੋਈ ਤਾਕਤ ਹੈ, ਉਹ ਕਿਸੇ ਤਰੀਕੇ ਨਾਲ ਕੱਢਣੀ ਪੈ ਰਹੀ ਹੈ, ਕੋਈ ਸਮਾਂ ਬਣਦਾ ਹੁੰਦਾ। ਜੇ ਟ੍ਰੇਨ ਦੇ ਡੱਬੇ ਵਿੱਚ ਅੱਗ ਲੱਗ ਜੇ ਫੇਰ ਕਿੱਥੋਂ ਆ ਜਾਏਗੀ ਤਾਂ ਫਿਰ ਇੱਕੋ ਦਮ ਛਾਲ ਮਾਰਾਂਗੇ ਆਪਾਂ ਵੀ ਮਰੇ ਤਾਂ ਪਏ ਆ, ਦੇਖੀ ਜਾਊਗੀ, ਮਰੇ ਤਾਂ ਪਏ ਹੀ ਆ, ਡੱਬੇ ਵਿੱਚ ਰਹਿ ਕੇ ਕਿਹੜਾ ਬਚ ਜਾਂਗੇ, ਅੱਗ ਲੱਗੀ ਹੋਈ ਹੈ ਇੱਥੇ ਹੀ ਮਰਨਾ, ਸ਼ਾਇਦ ਛਾਲ ਮਾਰੇ ਤੋਂ ਥੱਲੇ ਧਰਤੀ ਡਿੱਗ ਕੇ ਬਚ ਵੀ ਜਾਈਏ, ਮਰੇ ਤਾਂ ਪਏ ਹੀ ਆ। ਇਸ ਤਰ੍ਹਾਂ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਨਾਮ ਸਿਮਰਨ। ਅੱਛਾ, ਜੇ ਬੰਦ ਬੰਦਗੀ ਨੂੰ ਜ਼ਰੂਰੀ ਸਮਝੇ ਨਾ ਬੰਦਾ, ਵੀ ਉਵੇਂ ਖਾ ਪੀ ਕੇ ਲੰਘਾ ਲਈ ਉਮਰ ਲੰਘਾ ਲਈ, ਵੀ ਐਸਾ ਆਏ ਸੰਸਾਰ ਤੇ ਐਸਾ ਆਏ ਐਸਾ ਨਾ ਆਏ, ਵੀ ਕੀ ਫਾਇਦਾ, ਕਿਉਂ ਨਾ ਲਾਹਾ ਲੈ ਲਈਏ। ਇੰਨਾ ਦ੍ਰਿੜ ਸੰਕਲਪ ਵੀ ਮਰੇ ਤਾਂ ਪਏ ਆ, ਵੀ ਮਹਾਰਾਜ ਪਾਤਸ਼ਾਹ ਮਹਾਰਾਜ ਨੇ ਵੀ ਜੇ ਸਾਨੂੰ ਦੇਹੀ ਦਿੱਤੀ ਹੈ, ਰਹਿਣਾ ਤਾਂ ਹੈ ਨਹੀਂ ਸਰੀਰ ਨੇ, ਇਹ ਬੰਦਿਆ ਹੇ ਮੇਰੇ ਮਨ ਲਾ ਦੇ ਦਾਅ ਦੇ ਉੱਤੇ, ਆਪਣੀ ਆਪਣੀ ਬਾਡੀ ਨੂੰ, ਆਪਣੇ ਅੰਗਾਂ ਪੈਰਾਂ ਨੂੰ ਦਾਅ ਦੇ ਉੱਤੇ ਲਾ ਦੇ, ਇਸ਼ਨਾਨ ਕਰ ਲੈ, ਔਖਾ ਹੋ ਲੈ, ਸਿਮਰਨ ਕਰ ਲੈ, ਆਲਸ ਤਿਆਗ ਦੇ, ਇਹ ਨੀਂਦਰਾਂ ਤੇਰੀਆਂ ਹੈ ਨਹੀਂ ਜਿਹੜੀਆਂ ਤੇਰੇ ਮਿੱਤਰ ਨਹੀਂ। ਇਸ ਕਰਕੇ ਦ੍ਰਿੜ ਸੰਕਲਪ ਕਾਣ ਨਹੀਂ ਕਰਨੀ। ਆਪਣੇ ਅੰਦਰ ਤਾਕਤ ਹੈ, ਜਿਵੇਂ ਡੱਬੇ ਵਿੱਚ ਅੱਗ ਲੱਗ ਜੇ ਫਿਰ ਮਾਂ ਛਾਲ ਮਾਰਦੀ ਕਿੱਥੋਂ ਤਾਕਤ ਆ ਜਾਂਦੀ ਹੈ। ਉਹ ਜਿਹੜੀ ਛੁਪੀ ਹੋਈ ਤਾਕਤ ਹੈ ਨਾ, ਉਹ ਅਸੀਂ ਕੱਢਦੇ ਨਹੀਂ। ਜਦੋਂ ਆਪਾਂ ਨੂੰ ਕੋਈ ਤੀਰ ਮਾਰਦਾ, ਗੁਰੂ ਕਾ ਤੀਰ ਜਦੋਂ ਲੱਗਦਾ ਨਾ ਬਾਣੀ ਦਾ, ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਵੀ ਜਦੋਂ ਸਤਿਗੁਰੂ ਸੂਰਮੇ ਨੇ ਬਾਣ ਮਾਰਿਆ, ਬਾਣ ਕੀ ਜਿਹਨੂੰ ਤੀਰ ਨੂੰ, ਲਾਗਤ ਹੀ ਭੋਏ ਗਿਰ ਪਰਾ ਪਰਾ ਕਲੇਜੇ ਕਲੇਜੇ ਛੇਕ, ਵੀ ਜਦੋਂ ਵੱਜਦਾ ਨਾ ਹਿਰਦੇ ਵਿੱਚ ਬਾਣੀ ਦਾ ਤੀਰ, ਉਹ ਫਿਰ ਜਾਣੀ ਕਿ ਬੰਦਾ ਘਾਇਲ ਹੋ ਜਾਂਦਾ, ਜ਼ਖਮੀ ਹੋ ਜਾਂਦਾ ਹੈ ਸਤਿਗੁਰ ਦੇ ਬਾਣੀ ਮਾਰੇ। ਇਹ ਲੱਗ ਜੇ ਕਿਸੇ ਨੂੰ ਵੀ ਮੈਂ ਤਾਂ ਐਵੇਂ ਹੀ ਅੰਮ੍ਰਿਤ ਵੇਲਾ ਖੰਝਾਈ ਜਾਂਦਾ, ਐਵੇਂ ਹੀ ਪੁੰਨਦਾਨ ਤੋਂ ਦੂਰ ਹਾਂ, ਕਾਹਦੇ ਵਾਸਤੇ ਆਇਆ। ਇਸ ਤਰ੍ਹਾਂ ਕਰਕੇ ਸੰਗਤ ਜੀ ਇਹ ਜਿਹੜੀਆਂ ਚੀਜ਼ਾਂ ਨੇ ਦ੍ਰਿੜ ਸੰਕਲਪ ਨੇ। ਇੱਕ ਨਾ ਗੁਰਸਿੱਖ ਸੀ, ਉਹ ਜੇ ਅੰਮ੍ਰਿਤ ਵੇਲਾ ਇੱਕ ਦੋ ਵਾਰੀ ਉਹਦਾ ਅੰਮ੍ਰਿਤ ਵੇਲਾ ਖੁੰਝ ਗਿਆ ਤੇ ਉਹਨੇ ਸੋਚਿਆ ਵੀ ਲੈ ਅੱਜ ਅੰਮ੍ਰਿਤ ਵੇਲਾ ਖੁੰਝ ਗਿਆ, ਮਨਾ ਤਾਂ ਮੈਨੂੰ ਆਲਸ ਕਰਕੇ ਦੁਬਾਰੇ ਮੈਨੂੰ ਸਵਾਤਾ ਤੇ ਮੈਂ ਹੁਣ ਅੱਜ ਤੈਨੂੰ ਪ੍ਰਸ਼ਾਦਾ ਨਹੀਂ ਦੇਣਾ ਹੈਗਾ।
ਅੰਮ੍ਰਿਤ ਵੇਲਾ ਜਿਹੜਾ ਜਿਹੜਾ ਸਰੀਰ ਨੂੰ ਜਾਣੀ ਕਿ ਤਾੜਨਾ ਕਰਨੀ, ਸਰੀਰ ਨੂੰ ਚੰਗੀ ਤਰ੍ਹਾਂ ਐਨ ਰੱਖਣਾ, ਤਾੜ ਕੇ ਇਹ ਤੋਂ ਕੰਮ ਲੈਣਾ। ਸਾਰਾ ਦਿਨ ਪ੍ਰਸ਼ਾਦਾ ਨਹੀਂ ਦਿੱਤਾ, ਦੂਜੇ ਦਿਨ ਆਪਣੇ ਆਪ ਖੜਾ ਹੋਇਆ। ਆਪਣਾ ਮਾਸਟਰ, ਅਸੀਂ ਆਪਣੇ ਮਾਸਟਰ ਅੰਦਰ ਹੀ ਹਾਂ, ਆਪਦੇ ਆਪ ਹੀ ਅਸੀਂ ਅਸੀਂ ਆਪਦੇ ਮਾਸਟਰ ਹਾਂ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਜਿਨ੍ਹਾਂ ਨੇ ਨਾਮ ਧਿਆਇਆ ਨਾ, ਬਹੁਤ ਬੰਦਗੀ ਕੀਤੀ, ਕੁਛ ਪ੍ਰਾਪਤ ਕੀਤੇ, ਉਹਨਾਂ ਸੰਗਤ ਦੀ ਉਹਨਾਂ ਦੀਆਂ ਮਸੱਕਤਾਂ, ਉਹਨਾਂ ਦੀਆਂ ਘਾਲਾਂ, ਉਹਨਾਂ ਦੀ ਕਮਾਈਆਂ ਬਹੁਤ ਸਖਤ ਹੁੰਦੀਆਂ ਨੇ, ਬਹੁਤ ਹੀ ਜ਼ਿਆਦੇ। ਜਿਵੇਂ ਸੰਤ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਜਦੋਂ ਇੱਧਰ ਗਏ ਨਾ ਬਰਫਾਂ ਦੇ ਇਲਾਕੇ ਦੇ ਵਿੱਚ, ਉੱਥੇ ਕਹਿੰਦੇ ਨਾਲੇ ਬੰਦਗੀ ਕਰਨੀ, ਜਦੋਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਬਰਫ਼ ਪਿਘਲਾ ਕੇ ਹੀ ਬਰਫ਼ ਦੇ ਪਾਣੀ ਨਾਲ ਨਹਾਉਣਾ ਸੰਗਤ ਜੀ। ਫਿਰ ਜਿਹੜਾ ਸਰੋ- ਪਾਣੀ ਸੀ ਨਾ ਜਿੱਥੇ ਇਸ਼ਨਾਨ ਕਰਦੇ ਸੀਗੇ, ਖਾਲਾਂ ਦਾ ਪਾਣੀ ਕਹਿ ਲਓ ਜਾਂ ਜੋ ਵੀ ਪਾਣੀ ਸੀ, ਤੇ ਐਨੀ ਬਰਫ਼ ਜੰਮ ਜਾਂਦੀ, ਪਰਾਂ ਕਰਕੇ ਪਰਾਂ ਕਰ ਕਰਕੇ ਫਿਰ ਇਸ਼ਨਾਨ ਕਰਦੇ। ਜੇ ਉਹ ਨਾਲ ਦੀ ਨਾਲ ਆਪਦੇ ਕੁ- ਕੁੜਤੇ ਤੇ ਕਮੀਜ਼ ਦੇ ਬਟਨ ਲਾ ਲੈਂਦੇ ਲਾ ਲੈਂਦੇ, ਨਹੀਂ ਫਿਰ ਲੱਗਦੀ ਨਹੀਂ ਸੀਗੀ ਐਨੀ ਬਰਫ਼ ਦੇ ਵਿੱਚ। ਜਿਨ੍ਹਾਂ ਨੇ ਇਸ਼ਨਾਨ ਪਾਣੀ ਕਰਨਾ, ਹੁਣ ਜਿਨ੍ਹਾਂ ਦੀਆਂ ਬਹੁਤ ਜ਼ਿਆਦਾ ਘਾਲਣਾਵਾਂ ਨੇ ਘਾਲੀਆਂ ਹੋਈਆਂ, ਜਾਣੀ ਕਿ ਦ੍ਰਿੜਤਾ ਸੰਕਲਪ ਜ਼ਰੂਰ ਸਖਤ ਸੰਕਲਪ ਹੋਣੇ ਹੋਣੇ ਚਾਹੀਦੇ ਨੇ। ਸੋ ਇੱਕ ਇਸ ਤਰ੍ਹਾਂ ਨਾ ਇੱਕ ਗੁਰਸਿੱਖ ਸੀਗਾ, ਗੁਰਸਿੱਖ ਉਹ ਦਿਨ ਰਾਤ ਨੂੰ ਸੋਚਿਆ ਕਿ ਮੈਂ ਬਾਣੀ ਪੜ੍ਹਨੀ ਹੈ, ਨਾਮ ਸਿਮਰਨ ਕਰਨਾ, ਬਾਣੀ ਪੜ੍ਹਨੀ ਹੈ, ਪਰ ਸਵੇਰੇ ਅੰਮ੍ਰਿਤ ਵੇਲੇ ਉਹ ਢਿੱਲਾ ਜਾ ਹੋ ਜਾ ਕਰੇ ਵੀ ਚੱਲ ਚਾਰ ਪੰਜ ਮਿੰਟ ਹੋਰ ਸੌ ਲੈਂਦੇ ਹਾਂ। ਜੇ ਟਾਈਮ ਪੀਸ ਲਾਇਆ, ਟਾਈਮ ਟਾਈਮ ਪੀਸ ਲਾ ਕੇ ਜੇ ਅਲਾਰਮ ਵੱਜਿਆ ਤਾਂ ਆਪਣੇ ਆਪ ਹੀ ਖੜਾ ਹੋ ਕੇ ਬੰਦ ਕਰ ਦੇਣਾ ਥੋੜ੍ਹਾ ਜਿਹਾ, ਫਿਰ ਸੌਂ ਜਾਣਾ। ਸਵੇਰੇ ਜਦੋਂ ਨਾ ਜਦੋਂ ਦਿਨ ਚੜ੍ਹ ਜਾਂਦਾ ਫਿਰ ਝੂਰਦਾ ਉਹ, ਜਿਸ ਦਿਨ ਵਿਸਰੈ ਪਾਰਬ੍ਰਹਮ ਤਿਸ ਦਿਨ ਮਰੀਐ ਝੂਰ। ਉਹ ਇਸ ਤਰ੍ਹਾਂ ਕਾਫੀ ਚਿਰ ਚੱਲਦਾ ਰਿਹਾ। ਉਹਨੇ ਸੋਚਿਆ ਵੀ ਮਨਾ ਤੂੰ ਤਾਂ ਆਲਸੀ ਹੋ ਗਿਆ। ਪ੍ਰਭ ਮਿਲਨੇ ਕੀ ਆਲਸਾ ਤਾਹੇ, ਪ੍ਰਭ ਮਿਲਨੇ ਕੀ ਲਾਲਸਾ ਤਾਹੇ ਆਲਸ ਕਾਹੇ ਕਰੋਰੀ। ਕਹਿੰਦੇ ਤੇ ਪ੍ਰਭ ਨੂੰ ਮਿਲਣ ਦੀ ਲਾਲਸਾ ਹੈ, ਇੱਛਾ ਹੈ, ਤਾਂ ਆਲਸ ਕੀ? ਆਲਸ ਤੇ ਪਰਮਾਤਮਾ ਦਾ ਪ੍ਰੇਮ ਤਾਂ ਇਕੱਠੇ ਰਹਿ ਨਹੀਂ ਸਕਦੇ। ਜੇ ਮਰ ਗਿਆ ਹਉਮੈ ਨਾਮ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਈ। ਜੇ ਤੈਨੂੰ ਪਰਮੇਸ਼ਰ ਨੂੰ ਮਿਲਣ ਦੀ ਕੋਈ ਆਸ ਹੈ ਨਾ, ਫਿਰ ਇੱਥੇ ਆਲਸ ਨਹੀਂ, ਆਲਸ ਨਹੀਂ। ਫਿਰ ਐਨ ਪੂਰਾ ਜਿਵੇਂ ਆਪਾਂ ਕਹਿੰਦੇ ਫੌਜੀਆਂ ਦੇ ਕਾਨੂੰਨ ਹੁੰਦੇ ਨੇ, ਉਦੋਂ ਵੀ ਜ਼ਿਆਦਾ ਸਖਤ ਨੇ, ਸਖਤ ਨੇ। ਇਕੱਲਾ ਇਹ ਨਹੀਂ ਹੈਗਾ ਵੀ ਗੁਰੂ ਘਰ ਦੇ ਵਿੱਚ ਵੀ ਸੰਤ ਸਿਪਾਹੀ ਵੀ ਸ਼ਸਤਰ ਧਾਰਨ ਕਰ ਲਏ, ਕਿਰਪਾਨ ਪਾ ਲਈ ਵੱਡੀ ਤੇ ਨਿਸ਼ਾਨ ਸਾਹਿਬ ਰੱਖ ਲਿਆ, ਖੰਡਾ ਰੱਖ ਲਿਆ, ਇਹ ਨਾ ਉਹ ਸਿਪਾਹੀ ਨਹੀਂ ਸੰਗਤ ਜੀ। ਸਿਪਾਹੀ ਦਾ ਮਤਲਬ ਹੈ ਅਸੂਲ, ਵੀ ਅੰਮ੍ਰਿਤ ਵੇਲੇ ਜਾਗਣੀ ਜਾਗਣਾ, ਬਾਣੀ ਪੜ੍ਹਨੀ ਪੜ੍ਹਨੀ, ਇਹ ਵੀ ਨਾਲ ਹੀ ਹੈ। ਕਿ ਆਪਾਂ ਕਹਿੰਦੇ ਵੀ ਸਿਪਾਹੀ ਮੈਂ ਸ਼ਸਤਰ ਧਾਰਨ ਕਰ ਲਏ, ਜੇ ਅਸੂਲ ਨਹੀਂ ਸੰਗਤ ਜੀ ਫਿਰ ਸ਼ਸਤਰ ਕੀ ਕਰਨਗੇ? ਜੇ ਮਿਲਟਰੀ ਵਾਲੇ ਆਰਮੀ ਦੇ ਵਿੱਚ ਇਕੱਲੇ ਫੌਜੀ ਹੈ, ਉਹਨੂੰ ਰਫਲ ਦੇ ਰਾਈਫਲ ਦੇਤੀ ਤੇ ਉਹਦਾ ਕੋਈ ਉੱਠਣ ਦਾ, ਜਾਗਣ ਦਾ, ਖੜਨ ਦਾ ਡਿਸਿਪਲਿਨ ਹੈ ਨਹੀਂ ਕੋਈ, ਉਹ ਕਾਹਦਾ ਸਿਪਾਹੀ ਹੈ ਫਿਰ? ਸਿਪਾਹੀ ਦੇ ਨਾਲ, ਸੰਤ ਦੇ ਨਾਲ, ਸਿਪਾਹੀ ਦੇ ਨਾਲ ਬਹੁਤ ਕੁਝ ਲੱਗਦਾ, ਇਕੱਲਾ ਇੱਕੋ ਚੀਜ਼ ਨਹੀਂ ਹੁੰਦੀ, ਬਹੁਤ ਕੁਝ ਘੁੰਮ ਰਿਹਾ ਆਲੇ ਦੁਆਲੇ ਸਿਪਾਹੀ ਦੇ। ਗੁਰਸਿੱਖ ਜਿਹੜਾ ਸਿਪਾਹੀ ਹੈ, ਸਭ ਤੋਂ ਪਹਿਲਾਂ ਜਾਗਣਾ, ਉਹਦਾ ਪਹਿਰਾ ਦੇਣਾ।
ਸੋ ਸਿਰ ਦੀਜੈ ਕਾਣ ਨਾ ਕੀਜੈ। ਮਹਾਰਾਜ ਕਹਿੰਦੇ ਪ੍ਰੇਮ ਦੀ ਗੱਲ ਹੈ, ਜੇ ਤੈਨੂੰ ਪ੍ਰੇਮ ਹੈ ਨਾ, ਉਹ ਬੰਦਾ ਜਿਹੜਾ ਰਾਤ ਨੂੰ ਜਾਣੀ ਕਿ ਸੰਕਲਪ ਕਰਿਆ ਕਰੇ ਵੀ ਮੈਂ ਸੌਣੀ, ਵੀ ਮੈਂ ਸਵੇਰੇ ਅੰਮ੍ਰਿਤ ਵੇਲੇ ਜਾਗਣਾ ਹੈ, ਪਰ ਆਲਸ ਕਰਕੇ ਉਹਨੂੰ ਆਲਸ ਦੱਬ ਲਿਆ ਕਰੇ ਤੇ ਜਾਗਿਆ ਹੈ ਨਾ ਕਰੇ, ਫਿਰ ਆਪਦੇ ਆਪ ਨੂੰ ਉਹ ਮਿਹਣੇ ਮਾਰਿਆ ਕਰੇ, ਤਾਨੇ ਮਾਰਿਆ ਕਰੇ, ਆਪਦੇ ਆਪ ਨੂੰ ਝੂਰਿਆ ਕਰੇ। ਉਹਨੇ ਕੀ ਕੀਤਾ ਨਾ ਫਿਰ ਆਪਦੇ ਆਪ ਨੂੰ ਉਹਨੇ ਇੱਕ ਪਰਚੇ ਤੇ ਲਿਖ ਲਿਆ। ਕੀ ਲਿਖਿਆ? ਮੋਟੇ-ਮੋਟੇ ਅੱਖਰਾਂ ਦੇ ਵਿੱਚ ਐਡੇ ਵੱਡੇ ਬੋਰਡ ਦੇ ਉੱਤੇ, ਗੱਤੇ ਦੇ ਉੱਤੇ ਲਿਖ ਕੇ ਨਾ ਵੀ ਹੇ ਮੇਰੇ ਮਨ, ਜੇ ਤੈਨੂੰ ਵਾਹਿਗੁਰੂ ਦੀ ਯਾਦ ਪਿਆਰੀ ਹੈ, ਜੇ ਤੈਨੂੰ ਗੁਰੂ ਨਾਲ ਪਿਆਰ ਹੈ, ਤਾਂ ਤੂੰ ਅੰਮ੍ਰਿਤ ਵੇਲੇ ਉੱਠੇਗਾ, ਜੇ ਤੈਨੂੰ ਪ੍ਰੇਮ ਹੈ। ਜੇ ਤੂੰ ਐਵੇਂ ਲੋਗਨ ਰਾਮ ਖਿਲੌਣਾ ਜਾਣਨਾ, ਜੇ ਤੂੰ ਪ੍ਰੇਮ ਨਹੀਂ ਕਰਦਾ ਫਿਰ ਸੌਂ ਜਾਏਗਾ। ਜੇ ਤੈਨੂੰ ਪ੍ਰੇਮ ਨਹੀਂ ਹੈ ਤਾਂ ਤੂੰ ਸੌਂ ਜਾ, ਜੇ ਤੈਨੂੰ ਪ੍ਰੇਮ ਹੈ ਤਾਂ ਤੂੰ ਅੰਮ੍ਰਿਤ ਵੇਲੇ ਉੱਠ। ਐਂ ਲਿਖ ਕੇ ਨਾ ਉਹਨੇ ਆਪਣੇ ਪੈਂਦਾਂ ਵਾਲੇ ਪਾਸੇ ਜਿੱਧਰ ਪੈਰ ਸੀ ਸੌਣ ਵੇਲੇ ਉਧਰ ਲਾ ਲਿਆ ਉਹਨੇ ਵੱਡਾ। ਜਦੋਂ ਅੱਖ ਖੁੱਲੀ ਸਿੱਧੀ ਉਹ ਪਰਚੇ ਉੱਤੇ ਨਿਗਾਹ ਪਈ, ਕੀ ਪੜ੍ਹਿਆ? ਹੇ ਮੇਰੇ ਮਨ, ਜੇ ਤੈਨੂੰ ਪ੍ਰੇਮ ਹੈ ਗੁਰੂ ਦੇ ਨਾਲ ਤਾਂ ਤੂੰ ਉੱਠ, ਜੇ ਤੈਨੂੰ ਨਹੀਂ ਪ੍ਰੇਮ ਹੈਗਾ ਤਾਂ ਤੂੰ ਸੌਂ ਜਾ। ਹੁਣ ਅੰਦਰ ਹੈ ਜਿਹੜਾ ਅੰਦਰਲਾ ਜਿਹੜਾ ਮਨ, ਉਹ ਪਤਾ ਕੀ ਕਹਿੰਦਾ ਵੀ ਹਾਂ ਪ੍ਰੇਮ ਤਾਂ ਹੈਗਾ। ਦਿਨੇ ਬਥੇਰਾ ਕਹਿੰਦਾ ਗੁਰੂ ਜੀ ਮੈਨੂੰ ਤੇਰੇ ਨਾਲ ਪ੍ਰੇਮ ਹੈ। ਫਿਰ ਇੱਥੇ ਹੁਣ ਗੱਲ ਆਉਂਦੀ ਹੈ, ਜੇ ਤੈਨੂੰ ਪ੍ਰੇਮ ਹੈ ਤਾਂ ਉੱਠ। ਫਿਰ ਹੁਣ ਜਦੋਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਜਾਂਦੇ ਆ ਤਾਂ ਸਾਨੂੰ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦਾ ਵੀ ਕੌਣ ਹੈ ਭਾਈ ਤੂੰ? ਜਿਵੇਂ ਹਾਜ਼ਰੀ ਬੋਲਦੇ ਨੇ ਰੋਲ ਨੰਬਰ ਇੱਕ, ਰੋਲ ਨੰਬਰ ਤਿੰਨ, ਦੋ, ਦੋ ਨੰਬਰ, ਰੋਲ ਨੰਬਰ ਤਿੰਨ। ਮਹਾਰਾਜ ਕਹਿੰਦੇ ਹਾਂ ਭਾਈ ਤੂੰ ਆਇਆ, ਕੌਣ ਹੈ ਤੂੰ? ਕੀ ਦੱਸਾਂਗੇ ਜੇ ਕਦੇ ਬਾਣੀ ਨਹੀਂ ਪੜ੍ਹੀ, ਨਾਮ ਨਹੀਂ ਜਪਿਆ, ਸੰਗਤ ਦੀ ਸੇਵਾ ਨਹੀਂ ਕਰੀ, ਕੁਛ ਵੀ ਨਹੀਂ, ਕੀ ਦੱਸਾਂਗੇ ਮੈਂ ਕੌਣ ਆ? ਅਗਲਾ ਕਹਿੰਦਾ ਫਲਾਣਾ ਫਲਾਣਾ ਸਿੰਘ। ਮਹਾਰਾਜ ਕਹਿੰਦੇ ਫਲਾਣੇ ਸਿੰਘ ਤੇਰੇ ਵਰਗੇ ਬੱਤੀ ਹਜ਼ਾਰ ਤੁਰੇ ਫਿਰਦੇ ਨੇ, ਕੌਣ ਹੈ ਤੂੰ? ਅਸੀਂ ਕੀ ਜਾਣਦੇ ਹਾਂ? ਜੇ ਆਪਾਂ ਨੂੰ ਪ੍ਰੇਮ ਹੋਊਗਾ ਆਪਾਂ ਪਤਾ ਕੀ ਕਰਾਂਗੇ? ਮਹਾਰਾਜ ਕਹਿੰਦੇ ਤੂੰ ਕੌਣ ਹੈ? ਨਮਸਕਾਰ ਕਰਨ ਤੋਂ ਬਾਅਦ ਹਾਂ ਭਾਈ ਕੌਣ ਹੈ ਤੂੰ? ਆਪਾਂ ਪਤਾ ਕੀ ਕਹਾਂਗੇ? ਮਹਾਰਾਜ ਮੈਂ ਉਹ ਹਾਂ ਜਿਹੜਾ ਤੇਰੇ ਪ੍ਰੇਮ ਵਿੱਚ ਅੰਮ੍ਰਿਤ ਵੇਲੇ ਉੱਠਦਾ, ਉਹ ਹਾਂ ਮੈਂ। ਫਿਰ ਮਹਾਰਾਜ ਕਹਿੰਦੇ ਆ ਜਾ ਭਾਈ, ਕੋਈ ਗੱਲ ਨਹੀਂ ਮੇਰੇ ਪਿਆਰਿਆ, ਸ਼ਾਬਾਸ਼, ਤੂੰ ਅੰਮ੍ਰਿਤ ਵੇਲੇ ਘਾਲਣਾ ਘਾਲਦਾ, ਜੇ ਤੂੰ ਸਾਡੇ ਵਾਸਤੇ ਅੰਮ੍ਰਿਤ ਵੇਲੇ ਉੱਠਦਾ, ਜਾਗਦਾ, ਆਪਦੀ ਮਹਿੰਗੀ ਨੀਂਦ ਨੂੰ ਦਾ ਤਿਆਗ ਕਰਦਾ, ਤਾਂ ਤੇਰੀ ਨੀਂਦ ਦੇ ਬਦਲੇ ਅਸੀਂ ਤੈਨੂੰ ਕੋਈ ਦਿੰਨੇ ਆ, ਕੋਈ ਚੀਜ਼ ਵਸਤੂ ਦਿੰਨੇ ਆ। ਕੀ ਵਸਤੂ ਦੇਣਾ? ਨਾਮ ਦੀ ਦਾਤ। ਨਾਮੈ ਹੀ ਤੇ ਸਭ ਕੁਝ ਹੁਆ, ਬਿਨ ਸਤਿਗੁਰ ਨਾਮ ਨਾ ਜਾਪੈ। ਇਸ ਕਰਕੇ ਸੰਗਤ ਜੀ ਦ੍ਰਿੜਤਾ, ਸੰਕਲਪ, ਅੰਮ੍ਰਿਤ ਵੇਲੇ ਦਾ ਜਾਗਣ ਦਾ ਸੰਕਲਪ ਹੋਣਾ ਚਾਹੀਦਾ। ਜੇ ਆਪਾਂ ਸੰਕਲਪ ਨਾ ਦੋ ਚਾਰ ਵਾਰੀ ਨਿਭਾ ਦਈਏ ਫਿਰ ਸਾਡਾ ਹੌਸਲਾ ਵੱਧਦਾ ਵੀ ਹਾਂ ਕੱਲ੍ਹ ਕਿਹੜਾ ਉੱਠਿਆ ਨਹੀਂ, ਕੱਲ੍ਹ ਵੀ ਆਪਾਂ ਉੱਠੇ ਸੀਗੇ, ਪਰਸੋਂ ਵੀ ਉੱਠੇ ਸੀ। ਇਹ ਮਨਾ ਜਿਵੇਂ ਤੂੰ ਕੱਲ੍ਹ ਤੇ ਪਰਸੋਂ ਉੱਠਿਆ, ਅੱਜ ਵੀ ਉੱਠੇਗਾ। ਇਸ ਤਰ੍ਹਾਂ ਕਰਕੇ ਆਪਦੇ ਮਨ ਨੂੰ ਹੱਲਾਸ਼ੇਰੀ ਦੇਣੀ, ਸਿਰ ਦੀਜੈ ਕਾਣ ਨਾ ਕੀਜੈ, ਟੇਢਾ ਮੇਢਾ ਕਰਕੇ ਗੱਲਾਂ ਨਾਲ ਮਿਲਾ ਕੇ ਆਲਸ ਨਹੀਂ ਪੈਣ ਦੇਣਾ। ਸੋ ਸੰਕਲਪ ਨੂੰ ਦ੍ਰਿੜਤਾ ਵਿੱਚ ਰੱਖੋ, ਇਹ ਚੀਜ਼ ਹੋਣੀ ਜ਼ਰੂਰੀ ਹੈ। ਇਸ ਕਰਕੇ ਪੰਜਾਂ ਪਿਆਰਿਆਂ ਦੇ ਵਿੱਚ ਸੰਗਤ ਜੀ, ਪੰਜਾਂ ਪਿਆਰਿਆਂ ਵਿੱਚ ਹਿੰਮਤ ਸਿੰਘ ਕਿਉਂ ਆਇਆ ਵੀ ਮੇਰੇ ਖਾਲਸੇ ਵਿੱਚ, ਮੇਰੇ ਸਿੱਖਾਂ ਵਿੱਚ ਹਿੰਮਤ ਹੋਵੇਗੀ।
ਵੀ ਹਿੰਮਤ ਹੋਣੀ ਜ਼ਰੂਰੀ ਹੈ ਭਾਈ ਹਿੰਮਤ ਸਿੰਘ। ਇਸ ਕਰਕੇ ਸੋ ਦ੍ਰਿੜ ਸੰਕਲਪ ਜ਼ਰੂਰੀ ਹੋਣੇ ਚਾਹੀਦੇ। ਜਿਹਨੇ ਨਾਮ ਸਿਮਰਨ ਕਰਨਾ, ਕੁਛ ਪ੍ਰਾਪਤ ਕਰਨਾ, ਢਿੱਲੇ ਨਹੀਂ ਪੈਣ ਦੇਣਾ। ਮਹਾਰਾਜ ਪਾਤਸ਼ਾਹ ਅਰਦਾਸ ਬੇਨਤੀ ਕਰਨਾ, ਅੰਮ੍ਰਿਤ ਵੇਲੇ ਜਾਗਣੀ। ਇੱਕ ਤਾਂ ਪ੍ਰਸ਼ਾਦਾ ਪਾਣੀ ਬਹੁਤ ਸਾਜਰੇ ਸੰਦੇਹ ਛਕ ਲਓ, ਦੂਜੀ ਵਾਰੀ ਕੀਰਤਨ ਸੋਹਲਾ ਪਾਠ ਕਰਕੇ ਨਾਮ ਸਿਮਰਨ ਕਰਕੇ ਅਰਦਾਸ ਕਰੋ, ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਜਾਗਣੀ, ਨਾਮਦਾਨ ਵਿਛਣਾ ਬਖਸ਼ੋ ਸੱਚੇ ਪਾਤਸ਼ਾਹ ਮਹਾਰਾਜ। ਮਨ ਮੈਂ ਚਿਤਵੋਂ ਚਿਤਵਨੀ ਉਦਮ ਕਰੋ ਉਠਨੀਤ, ਹਰ ਕੀਰਤਨ ਕਾ ਆਹਾਰੋ ਹਰ ਦੇਉ ਨਾਨਕ ਮੀਤ। ਵੀ ਮੈਂ ਚਿਤਵਦਾ ਮਹਾਰਾਜ ਮੈਨੂੰ ਅੰਮ੍ਰਿਤ ਵੇਲੇ ਜਗਾ ਦਿਓ। ਫਿਰ ਸੱਚੇ ਪਾਤਸ਼ਾਹ ਮਹਾਰਾਜ ਅੰਮ੍ਰਿਤ ਵੇਲੇ ਬਖਸ਼ਿਸ਼ਾਂ ਕਰਦੇ ਨੇ। ਇਸ ਤਰ੍ਹਾਂ ਕਰਕੇ ਦ੍ਰਿੜ ਸੰਕਲਪ ਇਰਾਦੇ ਕਾਇਮ ਹੋਣੇ ਚਾਹੀਦੇ ਨੇ। ਮਹਾਰਾਜ ਆਪਣੇ ਆਪ ਹੀ ਉਸੇ ਟਾਈਮ ਤੁਸੀਂ ਯਾਦ ਕਰ ਲਓ, ਤੁਸੀਂ ਪਾਠ ਕਰਕੇ ਨਾ ਅਰਦਾਸ ਕਰਦੇ, ਸੱਚੇ ਪਾਤਸ਼ਾਹ ਮੈਨੂੰ ਇੰਨੇ ਵਜੇ ਜਾਗ ਆ ਜੇ, ਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਜਗਾਉਣਗੇ। ਇਹ ਤੁਸੀਂ ਜਮਾ ਕੇ ਦੇਖ ਲਿਓ, ਬਹੁਤਿਆਂ ਨੇ ਅਜਮਾ ਕੇ ਦੇਖ ਵੀ ਲਿਆ। ਸਤਿਗੁਰ ਮੇਰਾ ਸਦਾ ਜਾਗਤਾ ਹੈ ਦਿਓ, ਸਤਿਗੁਰ ਸਦਾ ਜਾਗਤਾ ਹੈ ਦਿਓ। ਹੋਰ ਸਾਰਾ ਸੰਸਾਰ ਕਹਿੰਦੇ ਸੁੱਤਾ ਹੈ, ਇਕੱਲਾ ਸਤਿਗੁਰੂ ਜਾਗਦਾ ਹੈ। ਕਿਉਂ? ਉਹਨੇ ਸਾਨੂੰ ਸਾਹ ਵੀ ਦੇਣੇ ਨੇ, ਸਾਨੂੰ ਆਕਸੀਜਨ ਵੀ ਦੇਣੀ ਹੈ, ਪੇੜ ਪੌਦਿਆਂ ਨੂੰ ਵੀ ਪਾਲਣਾ ਹੈ। ਇਸ ਕਰਕੇ ਉਹਨੂੰ ਸਦਾ ਹੀ ਜਾਗ, ਸਤਿਗੁਰ ਕਦੇ ਨਹੀਂ ਸੌਂਦੇ। ਜਿਹੜਾ ਸੌਂਦਾ ਨਹੀਂ ਤੈਨੂੰ ਵੀ ਜਗਾਏਗਾ। ਵਿਸ਼ਵਾਸ ਕਰ, ਅਰਦਾਸਾਂ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।